ਤਾਂ ਅਗਲੀ ਵੱਡੀ ਖਬਰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਪਨਸਪ ਪੰਜਾਬ ਦੇ ਚੇਅਰਮੈਨ ਬਲਵੀਰ ਸਿੰਘ ਪੰਨੂ ਨੇ ਲਗਾਏ ਰੁੱਖ ਅਤੇ ਲੋਕਾਂ ਨੂੰ ਰੁੱਖ ਲਗਾਉਣ ਲਈ ਕੀਤਾ ਪ੍ਰੇਰਿਤ। ਜੀ ਹਾਂ, ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਚੇਅਰਮੈਨ ਰਾਜੀਵ ਸ਼ਰਮਾ ਦੀ ਅਗਵਾਈ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਲੜਕੀਆਂ ਦੇ ਸਕੂਲ ਦੇ ਵਿੱਚ ਰੁੱਖ ਲਗਾਏ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਤੇ ਪਨਸਪ ਪੰਜਾਬ ਦੇ ਚੇਅਰਮੈਨ ਬਲਵੀਰ ਸਿੰਘ ਪੰਨੂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉੱਥੇ ਹੀ ਵਾਤਾਵਰਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗੱਲਬਾਤ ਦੌਰਾਨ ਬਲਵੀਰ ਸਿੰਘ ਪੰਨੂ ਨੇ ਕਿਹਾ ਕਿ ਅੱਜ ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ। ਇਹ ਗੱਲ ਕਰਦੇ ਹੋਏ ਬਲਵੀਰ ਸਿੰਘ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਹੀ ਰੁੱਖ ਲਗਾਉਣ ਨਾਲ ਜਿੱਥੇ ਅਸੀਂ ਗਰਮੀ ਤੋਂ ਨਿਜਾਤ ਪਾ ਸਕਦੇ ਹਾਂ ਔਰ ਦੂਸਰੇ ਪਾਸੇ ਪੰਜਾਬ ਨੂੰ ਵੀ ਹਰਿਆ ਭਰਿਆ ਬਣਾ ਸਕਦੇ ਹਾਂ। ਤਾਂ ਵੱਡੀ ਖਬਰ ਸਾਹਮਣੇ ਆਈ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ।
ਸਾਡਾ ਵੀਰ ਰਾਜੀਵ ਸ਼ਰਮਾ ਚੇਅਰਮੈਨ, ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਜੋ ਕੀਤਾ ਹੈ। ਪਿੰਡਾਂ ਦੇ ਵਿੱਚ ਵੀ ਮੈਂ ਕਾਫੀ ਪਹਿਲ ਦੇ ਰਿਹਾ ਵਾਂ ਬੂਟੇ ਲਾਉਣ ਨੂੰ, ਪੌਦੇ ਲਾਉਣ ਨੂੰ। ਅੱਜ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਇੱਕ ਸਿਸਟਮੈਟਿਕ ਸਕੂਲ ਦੇ ਵਿੱਚ ਸਾਰੇ ਕਲਾਸਰੂਮ ਟੀਚਰਾਂ ਤੋਂ ਬੱਚਿਆਂ ਕੋਲ ਪੁਛਵਾਇਆ ਗਿਆ ਵੀ ਕਿਹੜਾ ਕਿਹੜਾ ਬੂਟਾ ਬੱਚਾ ਲਾਉਣਾ ਚਾਹੁੰਦਾ ਜਿਹੜਾ ਉਹਦੀ ਪਾਲਣ ਪੋਸ਼ਣ ਕਰ ਸਕੇ। ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਬੱਚਿਆਂ ਦੇ ਗਰੁੱਪ ਬਣਾਏ ਨੇ। ਸੌ ਤੋਂ ਪਲੱਸ ਬੱਚੇ ਤੇ ਸਟਾਫ ਦਾ ਹਰ ਇੱਕ ਮੈਂਬਰ, ਜਿੰਨੇ ਵੀ ਚੁਤਾਲੀ ਤੋਂ ਪਲੱਸ ਸਾਡੇ ਟੀਚਰ ਸਾਹਿਬਾਨ ਨੇ, ਜਿਨ੍ਹਾਂ ਨੇ ਹਰ ਇੱਕ ਟੀਚਰ ਸਾਹਿਬਾਨ ਨੇ ਦੋ ਤੋਂ ਤਿੰਨ ਪੌਦੇ, ਹਰ ਇੱਕ ਬੱਚੇ ਨੇ ਦੋ ਤੋਂ ਤਿੰਨ ਪੌਦੇ ਸਾਂਭਣ ਦੀ ਜ਼ਿੰਮੇਵਾਰੀ ਲਈ ਹੈ ਔਰ ਵਧੀਆ ਸੋਹਣਾ ਗਰੁੱਪ ਬਣਾ ਕੇ, ਬੜੀ ਸੋਹਣੀ ਸੋਚ ਹੈ, ਬੜੀ ਉੱਚੀ ਸੋਚ ਹੈ। ਸਲੂਟ ਹੈ ਐਸੀ ਸੋਚ ਨੂੰ। ਜੇ ਐਸੇ ਸਾਡੇ ਭੈਣ ਭਰਾ, ਸਾਡੇ ਜਿੰਨੇ ਵੀ ਸਮਾਜ ਦੀ ਭੈਣ ਭਰਾ ਨੇ ਕਿਤੇ ਸੋਚ ਇੱਦਾਂ ਦੀ ਰੱਖਣ ਲੱਗ ਪਏ ਤੇ ਅਸੀਂ ਪੰਜਾਬ ਨੂੰ ਦੁਬਾਰਾ ਸੋਹਣਾ ਵਧੀਆ ਸੋਹਣਾ ਵਧੀਆ ਇੱਕ ਸਾਫ਼ ਹਵਾ ਵਾਲਾ ਪੰਜਾਬ ਬਣਾ ਸਕਦੇ ਹਾਂ। ਲੋੜ ਹੈ ਸਾਨੂੰ। ਬੂਟਾ ਲਾ ਅਸੀਂ ਜ਼ਰੂਰ ਦਿੰਦੇ ਹਾਂ। ਮੈਂ ਬੜੇ ਆਪਣੀ ਤਕਰੀਬਨ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਦੇਖਦਾ ਆ ਰਿਹਾ, ਬੂਟੇ ਲਾ ਕੇ, ਫੋਟੋਆਂ ਖਿਚਵਾ ਕੇ, ਵੀਡੀਓ ਬਣਾ ਕੇ ਆਪਾਂ ਪਿੱਛੇ ਤੋਂ ਜੋ ਚੱਲਿਆ ਆ ਰਿਹਾ ਉੱਥੋਂ ਤੱਕ ਹੀ ਅਸੀਂ ਸਮਾਪਤ ਕਰ ਦਿੰਦੇ ਸੀ। ਲੇਕਿਨ ਅੱਜ ਮੈਨੂੰ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ ਹੈ ਕਿ ਬੂਟੇ ਦੀ ਸਾਂਭ ਸੰਭਾਲ ਇੱਕ ਗਰੁੱਪ ਸਿਸਟਮ ਕ੍ਰੀਏਟ ਕੀਤਾ ਗਿਆ ਹੈ। ਔਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ, ਕੀਤਾ ਜਾਂ ਨਹੀਂ ਕੀਤਾ, ਮੈਨੂੰ ਲੱਗਦਾ ਹੈ ਵੀ ਇਹਨਾਂ ਨੇ ਇੱਕ ਹੋਰ ਵੀ ਤਰੀਕਾ ਬਣਾਇਆ ਹੋਊਗਾ ਵੀ ਜਿਹੜਾ ਬੂਟੇ ਨੂੰ ਚੰਗੀ ਸੰਭਾਲ ਸੰਭਾਲ ਕਰੂਗਾ ਗਰੁੱਪ ਦੇ ਵਿੱਚ, ਉਸ ਬੱਚੇ ਨੂੰ ਮੈਂ ਆਪਣੇ ਵੱਲੋਂ ਵੀ ਕਹਿੰਦਾ ਵੀ ਉਹਨੂੰ ਸਨਮਾਨਿਤ ਕੀਤਾ ਜਾਵੇਗਾ, ਟੀਚਰ ਨੂੰ ਵੀ ਸਨਮਾਨਿਤ ਕੀਤਾ ਜਾਵੇ ਔਰ ਬੱਚੇ ਨੂੰ ਵੀ ਸਨਮਾਨਿਤ ਕੀਤਾ ਜਾਵੇ, ਤਾਂ ਜੋ ਉਹਦਾ ਮਨੋਬਲ ਉੱਚਾ ਹੋਵੇ ਤੇ ਉਹਨੂੰ ਵੇਖ ਕੇ ਹੋਰ ਵੀ ਬੱਚੇ ਬੂਟੇ ਲਾਉਣ ਵੱਲ ਧਿਆਨ ਦੇਣ। ਅੱਜ ਮੈਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਤਿਕਾਰਯੋਗ ਜਿੰਨੀ ਵੀ ਸਾਡੇ ਫਤਿਹਗੜ੍ਹ ਚੂੜੀਆਂ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਸਾਡਾ ਵੀਰ ਰਾਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਉਪਰਾਲੇ ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ ਨੇ, ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ, ਮੈਂ ਵਾਰ-ਵਾਰ ਜਦੋਂ ਵੀ ਕਿਸੇ ਮੀਡੀਆ ਦੇ ਵਿੱਚ ਭਰਾਵਾਂ ਦੇ ਅੱਗੇ ਮੈਂ ਬੋਲਦਾ, ਮੈਂ ਇਹ ਜ਼ਰੂਰ ਬੇਨਤੀ ਕਰਦਾ ਹੁੰਦਾ ਕਿ ਹਰ ਇੱਕ ਭਰਾ ਮੋਟਰ ਦੇ ਉੱਤੇ ਜਗ੍ਹਾ ਹੁੰਦੀ ਹੈ, ਨਾਲੇ ਉਹ ਸਾਡੇ ਕੰਮ ਵੀ ਆ ਸਕਦਾ, ਉਹ ਛਾਂ ਸਾਡੇ ਕੰਮ ਵੀ ਆ ਸਕਦੀ। ਹਰ ਇੱਕ ਜਿੱਥੇ ਜਿੱਥੇ ਵੀ ਸਰ ਟਿਊਬਵੈੱਲ ਦਾ ਕਨੈਕਸ਼ਨ ਹੈ, ਟਿਊਬਵੈੱਲ ਦੇ ਕਨੈਕਸ਼ਨ ਦੇ ਉੱਤੇ ਪੰਜ ਤੋਂ ਦਸ ਬੂਟੇ, ਜੋ ਉਹਨਾਂ ਦੀ ਚੁਆਇਸ ਹੈ, ਭਾਵੇਂ ਫਲਦਾਰ ਬੂਟੇ ਲਾ ਲੈਣ, ਕੋਈ ਵੀ ਬੂਟੇ ਲਾ ਲੈਣ, ਪੰਜ ਤੋਂ ਦਸ ਬੂਟੇ ਲਾਉਣ ਦੀ ਆਪਣੀ ਜ਼ਿੰਮੇਵਾਰੀ ਸਮਝਣ। ਔਰ ਹਰ ਇੱਕ ਪਰਿਵਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਣੇ ਘਰਾਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਬੂਟੇ, ਹਰ ਇੱਕ ਪਰਿਵਾਰ ਬੂਟੇ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਉਣੇ। ਮੈਂ ਆਪਣੇ ਵੱਲੋਂ ਪਰਸਨਲ ਤੌਰ ਤੇ ਰਿਕੁਐਸਟ ਕਰਦਾ, ਸੀਐਮ ਸਾਹਿਬ ਵੱਲੋਂ ਮੈਂ ਸਾਰਿਆਂ ਨੂੰ, ਆਪਣੇ ਸਤਿਕਾਰਯੋਗ ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਹੈ, ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਬੇਨਤੀ ਵੀ ਕਰਦਾ, ਰਿਕੁਐਸਟ ਵੀ ਕਰਦਾ ਵੀ ਲੋੜ ਹੈ, ਅਸੀਂ ਸਾਰੇ ਜਾਣਦੇ ਹਾਂ, ਅਸੀਂ ਸਾਰੇ ਸਮਝਦੇ ਹਾਂ ਇਸ ਚੀਜ਼ ਦੀ ਸਾਨੂੰ ਲੋੜ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਉਹ ਸਾਡੇ ਅੱਜ ਬਹੁਤ ਹੀ ਸਤਿਕਾਰਯੋਗ ਇਸ ਹਲਕਾ ਹਲਕੇ ਦੇ ਇੰਚਾਰਜ ਸ੍ਰੀ ਸਰਦਾਰ ਬਲਬੀਰ ਸਿੰਘ ਪੰਨੂ ਜੀ ਔਰ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ ਆਏ, ਤੋ ਬਹੁਤ ਖੁਸ਼ੀ ਹੋਈ ਇਹਨਾਂ ਨਾਲ। ਪਹਿਲੇ ਵੀ ਬਹੁਤ ਵਧੀਆ ਕੰਮ ਕਰਦੇ ਰਹੇ ਨੇ, ਪਹਿਲੇ ਵੀ ਸਾਡੇ ਸਕੂਲ ਆਏ ਨੇ ਔਰ ਸਾਨੂੰ ਵੀ ਥੋੜ੍ਹੀ ਹਿੰਮਤ ਮਿਲਦੀ ਇਹਨਾਂ ਦੇ ਆਉਣ ਨਾਲ, ਥੋੜ੍ਹੀ ਮੋਟੀਵੇਸ਼ਨ ਮਿਲਦੀ। ਖਾਸ ਕਰਕੇ ਜੋ ਇਹ ਗੱਲਾਂ ਕਰਦੇ ਨੇ, ਅਸੀਂ ਤਾਂ ਬਹੁਤ ਮੋਟੀਵੇਟ ਹੁੰਦੇ ਉਹਦੇ ਨਾਲ। ਤੋ ਅੱਜ ਵੀ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ, ਬਹੁਤ ਵਧੀਆ ਉਪਰਾਲਾ। ਤੋ ਸਾਰੇ ਅਸੀਂ ਮਿਲ ਕੇ ਕੋਸ਼ਿਸ਼ ਕਰਾਂਗੇ ਔਰ ਯਕੀਨ ਇਹਨਾਂ ਨੂੰ ਦਿਵਾਨੇ ਦਿਵਾਉਂਦੇ ਹਾਂ ਕਿ ਅਸੀਂ ਸਿਰਫ ਸਾਡੇ ਸਕੂਲ ਦੇ ਬੱਚੇ ਨਹੀਂ, ਈਵਨ ਟੀਚਰਸ ਵੀ, ਔਰ ਉਹਦੇ 'ਚ ਮੈਂ ਵੀ ਆਉਂਦੀ ਹਾਂ, ਅਸੀਂ ਪਲਾਂਟਸ ਜਿਹੜੇ ਲੈ ਕੇ ਜਾਵਾਂਗੇ, ਉਹਨੂੰ ਵਧੀਆ ਤਰੀਕੇ ਨਾਲ ਪਾਲਾਂਗੇ, ਤਾਂ ਕਿ ਸਾਡਾ ਜੋ ਇਸ ਸਾਲ ਮੈਨੂੰ ਲੱਗਦਾ ਸਾਰਿਆਂ ਨੂੰ ਜ਼ਿਆਦਾ ਅਹਿਸਾਸ ਹੋਇਆ ਗਰਮੀ ਦਾ ਕਿ ਅਸੀਂ ਕੀ ਕੀਤਾ। ਸੋ ਉਹਦੇ ਲਈ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਲਾਂਟਸ ਲਗਾਵਾਂਗੇ ਤਾਂ ਕਿ ਅੱਗੇ ਤੋਂ ਇਹਦੀ ਭਰਵਾਈ ਹੋ ਸਕੇ। ਤੋ ਵੰਸ ਅਗੇਨ ਸਾਰੇ ਇਲਾਕਾ ਨਿਵਾਸੀ ਜਿਹੜੇ ਨਾਲ ਆਏ ਸਰ ਦੇ, ਔਰ ਸਰ ਦਾ ਬਹੁਤ ਬਹੁਤ ਧੰਨਵਾਦ। Thank you.